ਅੰਮ੍ਰਿਤਸਰ ਪੁਲਿਸ ਨੇ ਸਰਹੱਦ ਪਾਰ ਤੋਂ ਚੱਲ ਰਹੇ ਨਾਕੋਰ ਅਤਵਾਦੀ ਨੈੱਟਵਰਕ ਖਿਲਾਫ ਵੱਡੀ ਕਾਰਵਾਈ ਕਰਦਿਆਂ ਹੋਇਆ ਸ਼੍ਰੇਟਾ ਇਲਾਕੇ ਦੇ ਵਿੱਚ ਵਡਾਲੇ ਦੇ ਇੱਕ ਮੁਖ ਤਖਸਰ ਯਾਸ਼ੀਨ ਮੁਹੰਮਦ ਨੂੰ ਗ੍ਰਿਫਤਾਰ ਕਰਦੇ ਹੋਏ ਉਸ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਹੀਰੋਇਨ ਬਰਾਮਦ ਕੀਤੀ ਏ ਕਾਰਵਾਈ ਕਰਦੇ ਹੋਏ ਸੀਆਈਏ ਸਟਾਫ ਇੰਚਾਰਜ ਬਲਵਿੰਦਰ ਸਿੰਘ ਦੀ ਟੀਮ ਦੇ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਕੋਲਰ ਨੇ ਇਸਦੇ ਬਾਰੇ ਜਾਣਕਾਰੀ ਦਿੰਦੇ ਹੋਏ ਕਿ ਕੁਝ ਕਿਹਾ ਤੁਸੀਂ ਵੀ ਦੇਖੋ ਤੇ ਸੁਣੋ ਜੀ ਸਰ ਸਾਡੇ ਮਾਨਯੋਗ ਸਿੰਘ ਸਾਹਿਬ ਦੇ ਜਿਹੜੇ ਯੂਥ ਕਸ਼ਵਰਤ ਨੂੰ ਇਹ ਮੈਣ ਚ ਬਹੁਤ ਵੱਡੀ ਕਾਮਯਾਬੀ ਮਿਲਿਆ ਕਸ਼ਨਾ ਪੁਲਿਸ ਅਫਸਰ ਸਾਹਿਬ ਨੂੰ 7 ਕਿਲੋ 122 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ ਔਰ ਇਹ 메ਨ ਦੋਸ਼ੀ ਫੜਿਆ ਗਿਆ ਔਰ ਦੂਸਰਾ ਜਿਹੜਾ ਆ ਉਹ ਆਇਡੈਂਟੀਫਾਈ ਹੋ ਗਿਆ ਜਿਹੜਾ 메ਨ ਇੱਕ ਪਿੰਨ ਹੈ ਔਰ ਸਮਗਲਰ ਹੈ ਇਹ ਸਾਡੇ ਸੀਆਈਏ 3 ਦੇ ਬਲਵਿੰਦਰ ਸਿੰਘ ਜਿਹੜੇ ਜਾਣਦੇ ਹੋਣਗੇ ਤੇ ਉਹਨਾਂ ਦੀ ਟੀਮ ਨੇ ਇਹ ਜਿਹੜੀ ਅਰੈਸਟ ਕੀਤੀ ਹੈ ਔਰ ਇਹਦੇ ਵਿੱਚ ਜਿਹੜੀ ਰੈਸਟ ਹੋਈ ਹੈ ਉਹ ਬਡਾਲੀ ਛਾੜਾ ਤੋਂ ਹੋਈ ਹੈ ਮੇਨ ਗੱਲ ਇਹ ਹੈ ਕਿ ਜਿਹੜਾ ਬੰਦਾ ਫੜਿਆ ਗਿਆ ਹੈ ਉਹਦਾ ਨਾਮ ਹੈਗਾ ਯਾਸੀਨ ਮੁਹੰਮਦ तकरीबन 22 ਸਾਲ ਦਾ ਹੈਗਾ ਸੰਬਲ ਯੂਪੀ ਦਾ ਰਹਿਣ ਵਾਲਾ ਇਹਦੇ ਖਿਲਾਫ ਪਹਿਲਾਂ ਵੀ 4 ਮੁਕਤਮੇ ਦਰਜ ਹੈ ਪੰਜਾਬ ਦੇ ਵਿੱਚ ਐਸਵੇਣੇ ਲਾਲੂ ਮੁਹੰਦੀ ਦੇ ਵਿੱਚ ਰਹਿ ਰਿਹਾ ਹੈ ਆਰਮਜ਼ਟ ਦੇ ਐਂਡੀਪੀਐਸ ਐਕਟ ਅਫਟ ਦੇ ਸਨੇਚਿੰਗ ਦੇ ਔਰ ਐਂਡੀਪੀਐਸ ਐਕਟ ਦੇ ਵਿੱਚ ਪਹਿਲਾਂ ਵੀ ਇਹ ਅਰੈਸਟ ਹੋ ਚੁੱਕਿਆ ਸਿਮਰਾਲਾ ਖੰਨੇ ਦੇ ਵਿੱਚ ਔਰ ਅਨਐਮਪਲੋਇਡ ਬੰਦਾ ਹੈ ਔਰ ਜਿਹੜਾ ਇਹ ਮੇਨ ਕੈਂਪੇਨ ਦੇ ਦੇ ਸਾਹਮਣੇ ਆਇਆ ਹੋਇਆ ਹੈਗਾ ਜਗਪ੍ਰੀਤ ਸਿੰਘ ਇਲੀਸਟਾ ਸ਼ੇਰਪੁਰ ਤਹਿਬਾਨ ਪਿੰਡ ਤਰਨਤਪੁਰ ਥਾਣਾ ਡਿਸਟ੍ਰਿਕਟ ਮੋਗੇ ਦੇ ਵਿੱਚ ਇਹਦੇ ਖਿਲਾਫ ਵੀ ਚਾਰ ਮੁਕਦਮੇ ਜੱਜ ਹੈ ਫਾਜ਼ਲ ਕਾਜ ਹੈ ਸਿਟੀ ਖੰਨਾ ਤਰਵੰਡੀ ਭਾਈ ਫਿਰੋਜ਼ਪੁਰ ਤੇ ਸੰਬਰਾਲਾ ਦੇ ਵਿੱਚ ਫਿਰ ਦੁਬਾਰਾ ਐਨਡੀਪੀਐਸ ਐਕਟ ਦੇ ਅਨਦਰਫੇ ਸੋ ਇਹ ਨੋਨ ਸਮਗਲਰ ਹੈ ਔਰ ਮੁੱਢਲੀ ਪੁਛਗਤ ਤੋਂ ਪਤਾ ਲੱਗਿਆ ਕਿ ਯਾਸੀਨ ਮੁਹੰਮਦ ਉਹਦੇ ਨਾਲ ਰਲ ਕੇ ਇਹਨਾਂ ਨੇ ਜਿਹੜੀ ਇਹ ਕਨਸਾਈਨਮੈਂਟ ਹੈ ਜਾਲਾ ਸੈਕਟਰ ਤੋਂ ਪਿਕਅਪ ਕੀਤੀ ਉਹਗੇ ਲੈ ਕੇ ਆ ਰਿਹਾ ਸੀ ਔਰ ਇਸ ਤੋਂ ਪਹਿਲਾਂ ਵੀ ਯਾਸੀਨ ਮੁਹੰਮਦ ਜਿਹੜਾ ਜਗਤਪ੍ਰੀਤ ਦੇ ਕਹਿੰਦੇ ਕਨਸਾਈਨਮੈਂਟ ਚੁੱਕ ਚੁੱਕਿਆ ਹੈ ਔਰ ਹਰੀਕੇ ਏਰੀਏ ਦੇ ਵਿੱਚ ਜਾ ਕੇ ਜਿੱਥੇ ਮੋਗੇ ਦਾ ਤੇ ਅਮਰਸਰ ਦਾ ਬਾਰਡਰ ਪੈਂਦਾ ਕਰਨਸਾਰ ਦਾ ਜਿਹੜਾ ਪ੍ਰਾਣਾ ਅਮਰਸਰ ਡਿਸਟ੍ਰਿਕਟ ਸੀ ਉੱਥੇ ਹੈਂਡਵਰਕ ਕਰਦੇ ਰਹੇ ਆ ਔਰ ਜਿਹੜੀ ਮੇਨ ਇੱਕ ਹੋਰ ਗੱਲ ਆਈ ਹੈ ਕਿ 2023-24 ਦੇ ਵਿੱਚ ਯਾਸੀਨ ਮੁਹੰਮਦ ਤੇ ਜਿਹੜਾ ਹੈ ਜਗਰੀਦ ਹੈ ਇਹ ਦੋਨੇ ਲੁਧਿਆਣਾ ਜੇਲ੍ਹ 'ਚ ਇਕੱਠੇ ਬੰਦ ਰਏ ਕਿਥੋਂ ਇਹਨਾਂ ਦੀ ਕਨੈਕਸ਼ਨ ਬਣੇ ਤੇ ਉਹਦੇ ਡਰੱਗ ਟ੍ਰੇਡ ਦੇ ਵਿੱਚ ਪੈ ਗਏ ਜਿਹੜੀ ਉਹਨਾਂ ਦੀ ਪ੍ਰੋਫਾਈਲ ਤੋਂ ਪਤਾ ਲੱਗਿਆ ਕਿ ਆਰਮਜ਼ਟ ਤੇ ਐਨਡੀਪੀਐਸ ਦੀ ਇਹ ਪਿਕਿੰਗਸ ਕੰਦੇ ਰਹੇ ਆ ਬਾਡਰ ਤੋਂ ਔਰ ਇਹ ਸਾਰੀਆਂ ਜਿਹੜੇ ਕਨਸਾਈਨਮੈਂਟ ਹੈਗੇ ਆ ਜਿਆਦਾ ਇਹਨਾਂ ਦੀਆਂ ਡਰੋਨ ਦੇ ਰਾਹੀਂ ਆਈਆਂ ਐ ਅਕ੍ਰੋਸ ਦੀ ਇੰਟਰਨੈਸ਼ਨਲ ਬਾਡਰ ਪਾਕਿਸਤਾਨ ਸਾਈਡ ਤੋਂ ਬਹੁਤ ਜਲਦੀ ਅਸੀਂ ਜੱਕਰੀਤ ਨੂੰ ਵੀ ਬੁੱਕ ਕਰਾਂਗੇ ਔਰ ਉਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਅਜੇ ਦੀ ਪੁਛਗਿੱਛ ਚੱਲ ਰਹੀ ਹੈ ਔਰ ਬਹੁਤ ਸਾਰੀਆਂ ਸਾਨੂੰ ਇਨਕ੍ਰਿਮੀਨੇਟਿੰਗ ਐਵੀਡੈਂਸ ਜਿਹੜੀ ਹੈ ਇਹਦੇ ਗੱਲਬਾਤ ਤੋਂ ਇਹਦੀ ਸਿਰ ਤੋਂ ਔਰ ਇਹਦੇ ਜਿਹੜੇ ਪਰਸਨਲ ਬਲੋਂਗਿੰਗਸ ਇਨਕਲੂਡਿੰਗ ਮੋਬਾਈਲ ਫੋਨ ਉਥੋਂ ਮਿਲਿਆ ਤਾਂ ਸਰ ਕਿੰਨੇ ਸਮੇਂ ਤੋਂ ਇਹ ਐਕਟਿਵ ਸੀ ਤਾਂ ਕਿੰਨੀਆਂ ਕਨਸਾਈਨਮੈਂਟਾਂ ਹੁਣ ਅੱਗੇ ਦੇ ਚਾਲੀਏ ਇਹ 4 ਦੇ ਕਰੀਬ ਤਾਂ ਮੰਨ ਰਿਹਾ ਵੀ ਮੈਂ ਦੱਸੀਆਂ ਐ ਤੇ ਔਰ ਹਰੀਕਾ ਏਰੀਆ ਜ਼ਿਆਦਾ ਇਹ ਪ੍ਰਿਫਰ ਕਰ ਰਹੇ ਸੀ ਕਿ ਉੱਥੇ ਚਲੇ ਜਾਂਦੇ ਸੀ ਇਥੋਂ ਚੁੱਤੇ ਉਹ ਇਹਦੇ ਤੇ ਮੈਨੂੰ ਲੱਗਦਾ ਕਿ ਹੋਰ ਸਾਨੂੰ ਕਾਮਯਾਬੀ ਮਿਲੇਗੀ ਕਿਉਂਕਿ ਫਾਈਨੈਂਸ਼ੀਅਲ ਐਂਗਲ ਵੀ ਜਿਹੜਾ ਜਗਪ੍ਰੀਤ ਐ ਭੱਜਿਆ ਹੋਇਆ ਇਹਦੇ ਤੋਂ ਬਿਲਕੁਲਰ ਮੇਨ ਗੱਲ ਇੱਕ ਹੋਰ ਇੰਪੋਰਟੈਂਟ ਹੈ ਕਿ ਜੈਫਰੀ ਜਿਹੜਾ ਮਾਝਾ ਏਰੀਆ ਚੋਂ ਪਿਕਅਪ ਹੋ ਰਿਹਾ ਹੈ ਇਸਮਾਨ ਬੰਦਾ ਲਾਲਰੂਹਂਦਾ ਹੈ ਪਰ ਉਸ ਤੋਂ ਆਕੇ ਕੰਮ ਕਰਕੇ ਪਾਕਿਸਤਾਨ ਬੇਸ ਸਪਲਾਇਰਸ ਨਾਲ ਕੰਟੈਕਟ ਕਰ ਜੈਫਰੀ ਦਾ ਹੈਗਾ ਤੇ ਮੁਹੰਮਦ ਯਸੀਨ ਦਾ ਵੀ ਉਹਨੇ ਨਾਲ ਅੱਗੇ ਕਰਾਇਆ ਹੋਇਆ ਸਾਰਾ ਜਿਹੜਾ ਮਾਲਵੇ ਦੇ ਵਿੱਚ ਸਪਲਾਈ ਆ ਜ਼ਿਆਦਾਤਰ ਜੇ ਆਪਾਂ ਉਹਦਾ ਕ੍ਰਿਮੀਨਲ ਪ੍ਰੋਫਾਈਲ ਦੇਖੀਏ ਫਿਰੋਜ਼ਪੁਰ ਖੰਨਾ ਲੁਧਿਆਣਾ ਇਸ ਏਰੀਆ ਦੇ ਵਿੱਚ ਐਕਟਿਵ ਜੈਫਰੀ ਇਹ ਤੋਂ ਲੈ ਜਾ ਕੇ ਉਹ ਸਮਾਨ ਅੱਗੇ ਵੇਚ ਦਾਰਿਆ ਔਰ ਉਹਦੇ ਨਾਲ ਇਹ ਜਿਹੜਾ ਯਾਸੀਨ ਹੈ ਇਹਦੇ ਖਿਲਾਫ ਵੀ ਉਹ ਉਹਨਾ ਏਰੀਆ ਚ ਮੁਕੱਦਮੇ ਦਰਜ ਕਿੰਨੇ ਬੰਦੇ ਦਾ ਗਰੁੱਪ ਹੈ ਜੀ ਕਿੰਨੇ ਬੰਦੇ ਦਾ ਗਰੁੱਪ ਹੈ ਕਿੰਨੇ ਕ ਬੰਦੇ ਦਾ ਦੋ ਬੰਦੇ ਸਾਹਮਣੇ ਆਏ ਕਿ ਬਾਕੀ ਚੱਕਰੀ ਦੀ ਨਰਵਿਸ਼ਨ ਹੋਰ ਚੀਜ਼ਾਂ ਰਿਵੀਲ ਕਰੇਗਾ ਤਾਂ ਸਰ ਪਾਕਿਸਤਾਨ ਦਾ ਤਸਕਰ ਪਤਾ ਲੱਗਾ ਜੀ ਇਹਨਾਂ ਇਹਨਾਂ ਨਾਲ ਲਗਾਤਾਰ ਗੱਲਬਾਤ ਕਰ ਰਹੇ ਆ ਜੀ ਉਸਦੇ ਵੀ ਕੰਮ ਕਰ ਰਹੇ ਆ ਇਹ ਸਰ ਕਦੋਂ ਨੂੰ ਤਸਕਰ ਜੀ ਜੱਤੀ ਮੁਹੰਮਦ ਜੀ ਕਿਉਂਕਿ ਮੁਸਲਮਾਨ ਕੰਟੈਕਟ ਕਰ ਰਹੇ ਆ ਲਾਲੜੂ ਰਹੇ ਆਏ ਦੇ ਵੀਰਨ ਦੇ ਖਿਲਾਫ ਸਨੇਚਿੰਗ ਦੇ ਤੇ ਹੋਰ ਪਰਚੇ ਦਰਜ ਨੇ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੇ ਵਿੱਚ ਡੀਸੀਪੀ ਸਾਹਿਬ ਅ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਅਰਵਿੰਦਪ੍ਰੀ ਡੀਐਸਪੀ ਸਾਹਿਬ ਸਾਡੇ ਏਸੀਪੀ ਇਨਵੈਸਟੀਗੇਸ਼ਨ ਔਰ ਬਲਵਿੰਦਰ ਸਿੰਘ ਇੰਚਾਰਜ ਸੀਆਈਏ 3 ਜੁਨਾਹ ਟੀਮ ਨੂੰ ਬਹੁਤ ਮੁਬਾਰਕਬਾ ਦਿਨ ਸਰ ਇਹ ਜਿਹੜੀ ਜੂਰੀ ਨੇ ਹੌਨਰ ਬਲਡ ਰੂਮ ਵਾਈਸੀ ਕਿ ਲੱਗਿਆ ਉਹ ਅਗਰ ਕੀਆ ਹੈ ਲੇਟਸਟ ਹੈ ਜੀ ਸਰ ਇਹ ਨਾ ਉਮਰ ਕਿ ਨਹੀਂ ਗਾ ਜੀ 22 ਸਾਲ ਦੇ ਹੁੰਦੇ ਆ ਦੇਖ ਲੈਂਦੇ ਜਿੱਥੇ થોਡੀ ਉਹਪਨੀ ਮਿਲ ਰਹੀ ਹੈ ਕਿਉਂਕਿ ਫਲੈਟਸ ਕਰਕੇ ਸਾਰੀਆਂ ਸਕਿਉਰਿਟੀ ਫੋਰਸਸ ਵੀ ਬਿਜ਼ੀ ਆ ਤੇ ਕੁਝ ਓਰੀਆ ਵੀ ਇਨ ਐਕਸੈਸਿਬਲ ਹੋ ਗਿਆ ਸੀਗਾ ਉਹ ਤੋਂ ਮੇਰਾ ਫਾਇਦਾ ਲੈਂਦੇ ਸਰ ਜਗਨੇ ਤੋਂ ਬਹਿਣ ਤੋਂ ਬਾਅਦ ਕੁਝ ਕਾਫੀ ਸਮੇਂ ਤੋਂ ਬਸਿਆ ਹੋਇਆ ਕਿ ਐਕਟਿਵ ਆ ਤਾਂ ਪੁਲਿਸ ਨੇ ਕਿਹਾ ਕਿ ਜਤੋਂ ਵਾਰੀ ਹੈ ਨੇ 2023 ਤੋਂ ਉਹਦੇ ਖਿਲਾਫ ਮੁਕੱਦਮੇ ਜੱਜ ਨੇ ਜਿਹੜੇ ਪੁਰਾਣਾ ਪਰਕੋਰਡ ਦੇ ਨੇ 21 ਜੀ ਪਰਚਾ ਦਰਜ ਹੈ ਜੀ ਉਹ ਬੱਚੇ ਹੈ 21 ਚਾ ਫਿਰ ਹੁਣ 25 24 ਦੇ ਲੈਟੇ ਸਗਾ ਸਮਰਾਲੇ ਦਾ ਇੱਦਾਂ ਹੀ ਜਿਹੜਾ ਇਹਦੇ ਖਿਲਾਫ ਵੀ ਇਹ ਜਾਣਦਾਰ ਨਾਮ ਦਾ ਯਾਸੀਨ ਜਗਪ੍ਰੀਤ ਹੈ 24 ਤੋਂ 25 ਤੋਂ ਹੋਇਆ ਯਾਸੀਨ ਦੇ ਖਿਲਾਫ ਇਹਦੇ ਪੁਰਾਣੇ ਮੁਕੱਦਮੇ ਤੋਂ ਦੱਸੀ ਹੋਏ ਜੀ ਠੀਕ ਹੈ ਜੀ ਦਾ ਸਰੈਂਕਿਊ